ਜੀ ਸਰ, ਦੱਸ ਦਿਓ ਅੱਜ ਪੰਦਰਾਂ ਅਗਸਤ ਨੂੰ ਲੈ ਕੇ ਕੀ ਹੈ?
ਆ ਦੇਖੋ, ਅ, ਅੱਜ ਈਵਨਿੰਗ ਦੀ ਅਸੀਂ ਅ, ਜਿਹੜੇ ਹੈਗੇ ਪ੍ਰੋਪਰ ਨਾਈਟ ਡੋਮੀਨੇਸ਼ਨ ਅਸੀਂ ਪਲਾਨ ਕੀਤੀ ਹੈਗੀ। ਅਸੀਂ ਅ, ਜਿਹੜਾ ਪੂਰਾ ਜ਼ਿਲ੍ਹੇ ਨੂੰ ਸੀਲ ਕੀਤਾ ਹੋਇਆ ਹੈਗਾ। ਸਾਡੀ ਸਾਰੇ ਗਜ਼ਟਿਡ ਅਫਸਰ, ਸਾਰੇ ਐਸਐਚਓ ਅਤੇ ਜਿੰਨੇ ਵੀ ਚੌਕੀ ਇੰਚਾਰਜਸ ਹੈ, ਅਲੋਂਗ ਵਿਦ ਬਾਕੀ ਸਾਰੀ ਜਿਹੜੀ ਸਪੈਸ਼ਲਾਈਜ਼ਡ ਯੂਨਿਟ ਹੈਗੀ, ਅਸੀਂ ਸਾਡੀ ਸਾਰੀ ਅ, ਜਿਹੜੀ ਹੈਗੀ ਇਹ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਤੇ ਹੈਗਾ ਐਂਡ ਅਸੀਂ ਪੂਰਾ ਅਸੀਂ ਏਰੀਆ ਆਪਣਾ ਡੋਮੀਨੇਟ ਕਰ ਰਹੇ ਹੈਗੇ। ਇੱਕ ਤਾਂ ਸਾਰਿਆਂ ਨੂੰ ਅ, ਜਿਹੜਾ ਹੈਗਾ ਇੰਡੀਪੈਂਡੈਂਸ ਡੇ ਦੀ ਬਹੁਤ ਬਹੁਤ ਵਧਾਈ ਆ। ਇੱਕ ਇਹਦਾ ਰਾਸ਼ਟਰੀ ਪਰਵ ਹੈਗਾ, ਇਹਨਾਂ ਦਾ ਸਾਰਿਆਂ ਨੂੰ ਬੜੇ ਚ- ਅ, ਉਤਸ਼ਾਹ ਦੇ ਨਾਲ ਮਨਾਉਣਾ ਚਾਹੀਦਾ ਹੈਗਾ। ਐਂਡ ਮੇਰੇ ਵੱਲੋਂ ਵੀ ਅ, ਅੱਜ ਗੁਰਦਾਸਪੁਰ ਪੁਲਿਸ ਵੱਲੋਂ ਵੀ ਇੰਡੀਪੈਂਡੈਂਸ ਡੇ ਤੇ ਸਾਰਿਆਂ ਨੂੰ ਵਧਾਈਆਂ। ਇਹਦੇ ਨਾਲ ਨਾਲ ਅਸੀਂ ਵੀ ਅ, ਸਾਡੇ ਜਿਹੜੇ ਕੱਲ੍ਹ ਦੇ ਜਿਹੜੇ ਅਰੇਂਜਮੈਂਟ ਹੈ, ਉਹ ਪ੍ਰੋਪਰ ਇਨ ਪਲੇਸ ਰਹਿਣਗੇ। ਮਾਰਨਿੰਗ ਦੇ ਵਿੱਚ ਸ਼ਹੀਦ ਨਵਦੀਪ ਸਿੰਘ ਸਟੇਡੀਅਮ ਦੇ ਜਿੱਥੇ ਵਿਖੇ ਜਿਹੜਾ ਹੈਗਾ ਅ, ਗੁਰਦਾਸਪੁਰ ਜ- ਜਿਹੜਾ ਜ਼ਿਲ੍ਹਾ ਪੱਧਰੀ ਜਿਹੜਾ ਹੈਗਾ ਸਮਾਰੋਹ ਜਿਹੜਾ ਹੋਣਾ ਹੋਏਗਾ, ਉੱਥੇ ਵੀ ਪ੍ਰੋਪਰ ਡਿਪਲੋਇਮੈਂਟ ਇਨ ਪਲੇਸ ਰਹਿਣਗੇ।
ਕੋਈ ਸਪੈਸ਼ਲ ਟੀਮਾਂ ਵੀ ਲਗਾਈ ਗਈ ਚੈਕਿੰਗ?
ਦੇਖੋ, ਸਪੈਸ਼ਲ ਟੀਮਾਂ ਸਾਡੀ ਲੱਗੀ ਹੋਈ, ਸਾਡੀ ਐਸਓਜੀ, ਐਸਐਸਜੀ, ਸੀਆਈਏ ਦੇ ਇਲਾਵਾ ਅ, ਉਹ ਵੀ ਇਨ ਪਲੇਸ ਹੈਗੇ। ਸਾਡੇ ਜਿੰਨੇ ਵੀ ਪਬਲਿਕ ਜਿਹੜੇ ਪਬਲਿਕ ਪਲੇਸਿਸ ਹੈਗੇ, ਸਪੈਸ਼ਲੀ ਮਾਰਕੀਟਸ ਹੈਗੇ, ਬੱਸ ਸਟੈਂਡ, ਰੇਲਵੇ ਸਟੇਸ਼ਨ, ਸਾਰੇ ਪਲੇਸਿਸ ਤੇ ਅਸੀਂ ਜਿਹੜਾ ਹੈਗਾ ਪ੍ਰੋਪਰ ਡਿਪਲੋਇਮੈਂਟ ਇਨ ਪਲੇਸ ਕਰ ਰਹੇ ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਾਰਿਆਂ ਨੂੰ ਇੱਕ ਤਾਂ ਇੰਡੀਪੈਂਡੈਂਸ ਡੇ ਦੀ ਬਹੁਤ ਬਹੁਤ ਵਧਾਈ ਆ ਐਂਡ ਬੜੇ ਚੰਗੇ ਉਤਸ਼ਾਹ ਨਾਲ ਅ, ਜਿਹੜਾ ਮਨਾਏ ਮਨਾਏ ਐਂਡ ਗੁਰਦਾਸਪੁਰ ਪੁਲਿਸ, ਪੰਜਾਬ ਪੁਲਿਸ ਤੁਹਾਡੇ ਜਿਹੜੀ ਹੈਗੀ ਸੇਫਟੀ ਔਰ ਸ- ਸੁਰੱਖਿਆ ਵਾਸਤੇ ਹਮੇਸ਼ਾ ਜਿਹੜੀ ਹੈਗੀ ਅ, ਜਿਹੜੀ ਹੈਗੀ ਡਿਪਲੋਇਡ ਹੈਗੀ। ਅਸੀਂ ਅ, ਕਿਸੇ ਵੀ ਤਰੀਕੇ ਦੇ ਕੋਈ ਵੀ ਪ੍ਰੋਬਲਮ ਹੈ, ਉਹ ਨਹੀਂ ਆਉਣ ਦੇਵਾਂਗੇ।